ਲਓ ਜੀ, ਪੀਐਮ ਮੋਦੀ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਐਲਾਨ ਕਰ ਦਿੱਤਾ। ਤਾਂ ਦੱਸ ਦਿੰਦੇ ਹਾਂ ਕਿ ਕੇਂਦਰ ਤੇ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਆਪਣੇ ਰਾਜ ਦੇ ਕਿਸਾਨਾਂ ਦੇ ਲਈ ਵੱਖੋ ਵੱਖਰੀਆਂ ਯੋਜਨਾਵਾਂ ਚਲਾਈਆਂ ਜਾਂਦੀਆਂ ਨੇ, ਜਿਨ੍ਹਾਂ ਦਾ ਲਾਭ ਕਿਸਾਨਾਂ ਨੂੰ ਮਿਲਦਾ। ਹੁਣ ਇਸ ਸੂਬਾ ਸਰਕਾਰ ਨੇ ਇੱਕ ਵਾਰ ਫਿਰ ਜਿਹੜਾ ਇਹ ਸਾਬਿਤ ਕਰ ਦਿੱਤਾ ਕਿ ਉਹ ਕਿਸਾਨਾਂ ਦੀ ਆਮਦਨ ਵਧਾਉਣ ਤੇ ਖੇਤੀ ਨੂੰ ਆਧੁਨਿਕ ਬਣਾਉਣ ਨੂੰ ਲੈ ਕੇ, ਖੇਤੀ ਨੂੰ ਜਿਹੜਾ ਨਵੇਂ ਢਾਂਚੇ ਨੂੰ ਬਣਾਉਣ ਨੂੰ ਲੈ ਕੇ ਗੰਭੀਰ ਆ। ਆਰਥਿਕ ਵਰ੍ਹਾ 2025-26 ਲਈ ਸਰਕਾਰ ਨੇ ਏਕੀਕ੍ਰਿਤ ਬਾਗਬਾਨੀ ਵਿਕਾਸ ਮਿਸ਼ਨ ਤਹਿਤ ਇੱਕ ਵੱਡਾ ਕਦਮ ਚੁੱਕਦਿਆਂ ਮਸ਼ਰੂਮ ਉਤਪਾਦਨ ਨੂੰ ਵਧਾਉਣ ਲਈ 4 ਕਰੋੜ ਰੁਪਏ ਦੀ ਯੋਜਨਾ ਨੂੰ ਹਰੀ ਝੰਡੀ ਦਿੱਤੀ ਆ। ਇਹ ਯੋਜਨਾ ਸਿਰਫ ਕਿਸਾਨਾਂ ਦੇ ਲਈ ਹੀ ਨਹੀਂ, ਸਗੋਂ ਉਹਨਾਂ ਦੀ ਕਮਾਈ ਦੇ ਲਈ ਵੀ ਇੱਕ ਨਵਾਂ ਸਰੋਤ ਬਣੇਗੀ, ਸਗੋਂ ਰਾਜ ਵਿੱਚ ਆਯੋਜਿਤ ਤੇ ਤਕਨੀਕੀ ਖੇਤੀ ਨੂੰ ਵੀ ਉਤਸ਼ਾਹਿਤ ਕਰੇਗੀ। ਇਸ ਯੋਜਨਾ ਦਾ ਮੁੱਖ ਉਦੇਸ਼ ਬਿਹਾਰ ਦੇ ਕਿਸਾਨਾਂ ਨੂੰ ਮਸ਼ਰੂਮ ਉਤਪਾਦਨ ਖੇਤਰ ਦੇ ਵਿੱਚ ਤਾਲੀਮ, ਤਕਨੀਕੀ ਤੇ ਆਰਥਿਕ ਮਦਦ ਦੇ ਖੁਦ ਨਿਰਭਰ ਬਣਾਉਣਾ। ਇਸ ਅਧੀਨ ਨਿੱਜੀ ਖੇਤਰ ਵਿੱਚ ਮਸ਼ਰੂਮ ਨਾਲ ਜੁੜੀਆਂ ਵੱਖ-ਵੱਖ ਯੂਨਿਟਾਂ, ਜਿਵੇਂ ਕਿ ਏਸੀ ਮਸ਼ਰੂਮ ਉਤਪਾਦਨ ਯੂਨਿਟ, ਕੰਪੋਸਟ ਯੂਨਿਟ ਤੇ ਸਪੋਨ ਯੂਨਿਟ ਦੀ ਸਥਾਪਨਾ ਲਈ ਉਤਸ਼ਾਹਿਤ ਕੀਤਾ ਜਾਵੇਗਾ। ਏਸੀ ਮਸ਼ਰੂਮ ਉਤਪਾਦਨ ਯੂਨਿਟ ਤੇ ਕੰਪੋਸਟ ਯੂਨਿਟ ਦੀ ਲਾਗਤ 30 ਲੱਖ ਰੁਪਏ ਤੈਅ ਕੀਤੀ ਗਈ ਹੈ, ਜਿਸ ਦੇ ਸਰਕਾਰ ਵੱਲੋਂ 40% ਤੱਕ ਦੀ ਸਬਸਿਡੀ, ਯਾਨੀ ਕਿ 12 ਲੱਖ ਰੁਪਏ ਤੱਕ ਦੀ ਮਦਦ ਦਿੱਤੀ ਜਾਵੇਗੀ। ਸਪੋਨ ਯੂਨਿਟ ਲਈ 20 ਲੱਖ ਰੁਪਏ ਦੀ ਲਾਗਤ ਤੇ 8 ਲੱਖ ਰੁਪਏ ਤੱਕ ਦੀ ਸਬਸਿਡੀ ਮਿਲੇਗੀ। ਛੋਟੇ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਛੋਟੇ ਕਿਸਾਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 2 ਲੱਖ ਰੁਪਏ ਦੀ ਯੂਨਿਟ ਲਾਗਤ ਤੇ 50%, ਯਾਨੀ ਕਿ 1 ਲੱਖ ਰੁਪਏ ਤੱਕ ਦੀ ਸਬਸਿਡੀ ਦਿੱਤੀ ਜਾਵੇਗੀ। ਇਸ ਯੋਜਨਾ ਦਾ ਲਾਭ ਸਿਰਫ ਬਿਹਾਰ ਦੇ ਕਿਸਾਨਾਂ ਨੂੰ ਹੀ ਮਿਲੇਗਾ। ਜੋ ਕਿਸਾਨ ਮਸ਼ਰੂਮ ਯੂਨਿਟ ਲਗਾਉਣਾ ਚਾਹੁੰਦੇ ਨੇ, ਉਹ ਏਕੀਕ੍ਰਿਤ ਬਾਗਬਾਨੀ ਮਿਸ਼ਨ ਹੇਠ ਅਰਜ਼ੀ ਦੇ ਸਕਦੇ ਨੇ। ਬਿਹਾਰ ਦੇ ਵਿੱਚ ਹੁਣ ਤੱਕ ਮਸ਼ਰੂਮ ਉਤਪਾਦਨ ਬੇਤਰਤੀਬ ਤੇ ਪਰੰਪਰਾਇਕ ਢੰਗ ਨਾਲ ਹੋ ਰਿਹਾ ਸੀ, ਜਿਸ ਕਾਰਨ ਕਿਸਾਨਾਂ ਨੂੰ ਘੱਟ ਲਾਭ ਮਿਲ ਰਿਹਾ ਸੀ ਤੇ ਹੁਣ ਸਰਕਾਰ ਦੀ ਇਹ ਯੋਜਨਾ ਮਸ਼ਰੂਮ ਉਤਪਾਦਨ ਨੂੰ ਵਿਵਸਥਿਤ ਅਤੇ ਵਪਾਰਕ ਪੱਧਰ ਤੇ ਲੈ ਕੇ ਆਵੇਗੀ, ਜਿਸ ਨਾਲ ਕਿਸਾਨਾਂ ਨੂੰ ਵਧੀਆ ਕਮਾਈ ਦਾ ਮੌਕਾ ਮਿਲੇਗਾ। ਇਹ ਯੋਜਨਾ ਨੌਜਵਾਨਾਂ ਤੇ ਮਹਿਲਾਵਾਂ ਲਈ ਵੀ ਨਵੇਂ ਸਵੈ ਰੁਜ਼ਗਾਰ ਦੇ ਰਾਹ ਖੋਲ੍ਹ ਸਕਦੀ ਹੈ ਤੇ ਕੇਂਦਰ ਤੇ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਆਪਣੇ ਰਾਜ ਦੇ ਕਿਸਾਨਾਂ ਦੇ ਲਈ ਵੱਖੋ ਵੱਖਰੀਆਂ ਯੋਜਨਾਵਾਂ ਚਲਾਈਆਂ ਜਾਂਦੀਆਂ ਨੇ, ਜਿਨ੍ਹਾਂ ਦਾ ਲਾਭ ਕਿਸਾਨਾਂ ਨੂੰ ਮਿਲਦਾ। ਹੁਣ ਸੂਬਾ ਸਰਕਾਰ ਨੇ ਇੱਕ ਵਾਰ ਫਿਰ ਤੋਂ ਇਹ ਸਾਬਿਤ ਕਰ ਦਿੱਤਾ ਕਿ ਉਹ ਕਿਸਾਨਾਂ ਦੀ ਆਮਦਨ ਵਧਾਉਣ ਤੇ ਖੇਤੀ ਨੂੰ ਜਿਹੜਾ ਨਵੇਂ ਢਾਂਚੇ ਨੂੰ ਬਣਾਉਣ ਨੂੰ ਲੈ ਕੇ ਗੰਭੀਰ ਆ। ਆਰਥਿਕ ਵਰ੍ਹਾ 2025-26 ਲਈ ਸਰਕਾਰ ਨੇ ਏਕੀਕ੍ਰਿਤ ਬਾਗਬਾਨੀ ਵਿਕਾਸ ਮਿਸ਼ਨ ਤਹਿਤ ਇੱਕ ਵੱਡਾ ਕਦਮ ਚੁੱਕਦਿਆਂ ਮਸ਼ਰੂਮ ਉਤਪਾਦਨ ਨੂੰ ਵਧਾਉਣ ਲਈ 4 ਕਰੋੜ ਰੁਪਏ ਦੀ ਯੋਜਨਾ ਨੂੰ ਹਰੀ ਝੰਡੀ ਦਿੱਤੀ ਆ। ਇਹ ਯੋਜਨਾ ਨਾ ਸਿਰਫ ਕਿਸਾਨਾਂ ਲਈ ਕਮਾਈ ਦਾ ਨਵਾਂ ਸਰੋਤ ਬਣੇਗੀ, ਸਗੋਂ ਰਾਜ ਦੇ ਵਿੱਚ ਆਯੋਜਿਤ ਤੇ ਤਕਨੀਕੀ ਖੇਤੀ ਨੂੰ ਵੀ ਉਤਸ਼ਾਹਿਤ ਕਰੇਗੀ। ਇਸ ਯੋਜਨਾ ਦਾ ਮੁੱਖ ਉਦੇਸ਼ ਆ ਜਿਹੜਾ ਬਿਹਾਰ ਦੇ ਕਿਸਾਨਾਂ ਨੂੰ ਮਸ਼ਰੂਮ ਉਤਪਾਦਨ ਖੇਤਰ ਵਿੱਚ ਤਾਲੀਮ, ਤਕਨੀਕੀ ਅਤੇ ਆਰਥਿਕ ਮਦਦ ਦੇ ਖੁਦ ਨਿਰਭਰ ਬਣਾਉਣਾ। ਇਸ ਅਧੀਨ ਨਿੱਜੀ ਖੇਤਰ ਵਿੱਚ ਮਸ਼ਰੂਮ ਨਾਲ ਜੁੜੀਆਂ ਵੱਖ-ਵੱਖ ਯੂਨਿਟਾਂ, ਜਿਵੇਂ ਕਿ ਏਸੀ ਮਸ਼ਰੂਮ ਉਤਪਾਦਨ ਯੂਨਿਟ, ਕੰਪੋਸਟ ਯੂਨਿਟ ਤੇ ਸਪੌਨ ਯੂਨਿਟ ਦੀ ਸਥਾਪਨਾ ਲਈ ਉਤਸ਼ਾਹਿਤ ਕੀਤਾ ਜਾਵੇਗਾ।